ਉਹ ਕਰਦੇ ਆ ਬਾਈ, ਕਰਦੇ ਆ ਹੀਲਾ। ਉਹ ਯਾਰ 2 ਦਿਨ ਛੁੱਟੀ ਆ ਗਈ, ਕੱਲ ਵੀ ਛੁੱਟੀ ਆ ਗਈ ਸ਼ੇਰਾ, ਅੱਜ ਫੇਰ ਛੁੱਟੀ ਆ ਗਈ। ਹੋਰ ਉਹ ਕਰਾਂਗੇ ਬਸ, ਲੇਟ ਤਾਂ ਨਾ ਨਾ ਲੇਟ ਤਾਂ ਕਾਹਨੂੰ, ਤੇਰਾ ਹੀਲਾ ਕਰਦੇ ਆ ਬਸ। ਕੱਲ ਨੂੰ ਲੈ ਜੀ ਤੂੰ। ਹਾਂ, ਉਹ ਥੋੜੀ ਜੀ ਸਿਹਤ ਜੀ ਢਿੱਲੀ ਹੋ ਰਹੀ ਤੀ ਯਾਰ, ਬਸ ਇੱਧਰ। ਹਾਂ ਹਾਂ ਸ਼ੇਰਾ, ਹੋਰ ਠੀਕ ਹੈ, ਚੰਗਾ।
ਹੋਰ ਭਾਈ ਜਿੱਲਾ ਕਿਵੇਂ ਬੈਠਾ, ਢਿੱਲਾ ਜਿਹਾ ਹੋਇਆ?
ਉਹ ਕਿਵੇਂ ਬਰਾੜ?
ਉਹ ਮੈਂ ਕਿਹਾ ਚੱਲ ਜਾਂਦੇ ਜਾਂਦੇ ਪਤਾ ਲੈ ਜੀਏ।
ਅੱਛਾ, ਬਹਿ ਜਾ।
ਹੋਰ ਮੈਂ ਤਾਂ ਇੱਥੇ ਆਇਆ ਸੀ ਤੇਰੇ ਲਵੇ, ਮੈਂ ਕਿਹਾ ਸੋਚਿਆ, ਮੈਂ ਕਿਹਾ ਜਾਂਦੇ ਜਾਂਦੇ ਆਪਾਂ ਮਿਲੀ ਜਾਈਏ ਇਹਨੂੰ।
ਬਹਿ ਜਾ। ਨਾ ਵਧੀਆ ਕਰਿਆ, ਵਧੀਆ ਕਰਿਆ।
ਅੱਛਾ ਅੱਛਾ।
ਹੋਰ ਫਿਰ ਕੀ ਬਣਦਾ?
ਹੋਰ ਸੁੱਖ ਸਾਂਦ ਹੈ?
ਹਾਂ ਵਧੀਆ।
ਜਵਾਕ ਜੱਲੇ ਸਭ ਠੀਕ ਨੇ?
ਕਿਵੇਂ ਸਰੀਰ ਠੀਕ ਰਹਿੰਦਾ ਹੈ?
ਹਾਂ ਠੀਕ ਹੈ ਜੀ, ਵਧੀਆ।
ਅੱਛਾ, ਹੋਰ ਗੋਡੇ ਗੂਡੇ
ਹਾਂ ਹਾਂ। ਗੋਡੇ ਆਪਣੇ ਠੀਕ ਨੇ ਹਜੇ ਤੱਕ।
ਠੀਕ ਨੇ?
ਹਾਂ।
ਅੱਛਾ ਅੱਛਾ।
ਹੋਰ ਬਸ ਮੈਂ ਘਰ ਬਾਰ ਠੀਕ ਆ।
ਹੋਰ ਘਰ ਬਾਰ?
ਮੈਂ ਤਾਂ ਤੇਰਾ ਪਤਾ ਲੈਣ ਹੀ ਆਇਆ ਸੀ, ਮੈਂ ਕਿਵੇਂ ਪੋਲਾ ਜਿਹਾ ਬੋਲੀ ਜਾਂਦਾ ਅੱਜ, ਕੀ ਗੱਲ ਹੋ ਗਈ?
ਉਹ ਬਸ ਐਂ ਥੋੜੀ ਜਿਹੀ ਬਸ ਕੱਲ੍ਹ ਦਾ ਗਰਮਾਇਸ਼ ਜੀ ਮੰਨ ਗਿਆ ਸਰੀਰ।
ਅੱਛਾ ਅੱਛਾ।
ਹੋਰ ਥੋੜੀ ਗਰਮ ਹੈ ਵੀ, ਗਰਮੀ ਬਾਹਲੀ ਆ, ਧੁੱਪ ਜ਼ਿਆਦੇ ਬਾਹਲੀ ਆ।
ਠੀਕ ਹੈ ਜੀ। ਗਰਮੀ ਤਾਂ ਐਤਕੀ ਅੱਤੋਂ ਪਰੇ ਪਈ ਆ। ਹੋਰ ਹਾਂ, ਬਾਹਲੀ ਪਈ ਆ ਬਾਹਲੀ।
ਹੈਂ ਹੋਰ ਕੀ ਬਾਹਲੀ ਜ਼ਿਆਦੇ ਧੁੱਪ ਆ।
ਹੂੰ।
ਆ ਸੁਣਦੀ ਐ? ਆ ਪਾਣੀ ਲਿਆ ਦਿੰਦੀ, ਬਰਾੜ ਆਇਆ।
ਹਾਂਜੀ। ਇਹਦੇ ਕੋਲ ਕਿਹੜਾ ਕੰਮ ਆ ਕਿ ਤੀਜੇ ਨੂੰ ਉਰੇ ਆ ਜਾਂਦਾ ਬਰਾੜ, ਹੋਰ ਕੰਮ ਨਹੀਂ ਕੋਈ।
ਹੋਰ ਬਰਾੜ, ਉਹ ਪਿੰਡ ਪੁੰਡ 'ਚ ਸੁੱਖ ਸਾਂਦ ਹੈ?
ਹਾਂ ਠੀਕ ਹੈ ਜੀ, ਪਿੰਡ 'ਚ ਤਾਂ ਠੀਕ ਹੈ।
ਫਿਰਦਾ ਰਹਿਣਾ ਤੂੰ ਤਾਂ।
ਆ ਲੈ ਝੁਲਸ ਲਓ ਪਾਣੀ।
ਆਹ ਯਾਰ ਕੀ ਹਾਲ ਬਣਾ ਰੱਖਿਆ ਹੈ ਤੇਰੇ ਘਰ ਦੇ, ਐਂ ਕਿਉਂ ਰਹਿੰਦੇ ਨੇ ਆਦਨ ਕੀ?
ਨਾ ਰਹਿਣ ਨੂੰ ਕੀ ਹੋਇਆ, ਇਹਨ ਕੀ ਮਾੜੀ ਐ, ਇਹ ਫੈਸ਼ਨ ਹੈ ਇਹ, ਤੁਹਾਨੂੰ ਕੀ ਪਤਾ ਬੁੜਿਆ ਬੰਦਿਆਂ ਨੂੰ।
ਓਏ ਇਹ ਕਾਹਦਾ ਫੈਸ਼ਨ ਹੈ? ਇਹਨੇ ਤਾਂ ਸਾਡਾ ਸੱਭਿਆਚਾਰ ਦਾ ਨਾਸ ਮਾਰਤਾ।
ਨਾਸ ਮਾਰਦਾ ਵੱਡਾ ਸਿਆਣਾ ਤੇ ਆ ਜਾਂਦਾ ਨਾ ਬੇਲੇ ਤੂੰ ਤਾਂ ਹੈਗੇ ਹੋ, ਇੱਥੇ ਆ ਕੇ ਬਹਿ ਜਾਣਾ,
ਮਾੜਾ ਜਿਹਾ ਸਮਝ ਲਿਆ ਕਰ ਤੂੰ, ਸਿਆਣਾ ਬੰਦਾ ਕੋਈ,
ਗੱਲ ਸੀ।
ਕਿਤੇ ਚਾਹ ਦੇ ਦੇ, ਪਾਣੀ ਦੇ ਦੇ ਤੁਹਾਨੂੰ।
ਕੋਈ ਸਿਆਣਾ ਬੰਦਾ ਆਉਂਦਾ ਜਦੋਂ।
ਆ ਸਿਆਣਾ ਬੜਾ ਇਹ, ਕੰਮ ਨਹੀਂ ਕਾਰ ਨਹੀਂ ਕੋਈ।
ਉਹ ਯਾਰ ਬਸ ਐਂ ਤਾਂ ਮੇਰੇ ਘਰ ਦੇ ਵੀ ਨਹੀਂ ਬੋਲਦੇ ਜਿਵੇਂ ਇਹ ਬੋਲਦੇ ਨੇ ਤੇਰੇ ਘਰ ਦੇ ਜ਼ਿਆਦਾ।
ਕੀ ਕਰੀਏ ਬਰਾੜ ਹੁਣ ਬਾਈ, ਜਦੋਂ ਗਲ ਚ ਪੈ ਗਿਆ।
ਹੂੰ।
ਹੋਰ ਕਾਲੇ ਕਿੱਧਰ ਫਿਰਦਾ ਹੈਂ?
ਉਹ ਮੈਂ ਵੀ ਤੇਰੇ ਕੋਲ ਹੀ ਆਇਆ ਸੀ।
ਅੱਛਾ, ਹੋਰ ਲੋਟ ਹੋ ਜਾ, ਲੋਟ ਹੋ ਜਾ, ਹੋਰ
ਹਾਂ, ਬਾ ਇੱਧਰ ਨੂੰ ਹੋ ਜਾ। ਉਹ
ਬਹਿ ਜਾ।
ਲੋਟ ਹੋ ਜਾ।
ਮੈਂ ਬਸ ਆਇਆ ਇਹ ਵੀ ਭਾਈ ਦਾ ਕੀ ਹਾਲ ਹੈ?
ਉਹ ਹਾਲ ਤਾਂ ਠੀਕ ਹੈ ਬਸ, ਬਾਕੀ ਤੈਨੂੰ ਪਤਾ ਬਈ ਜਦੋਂ ਘਰੇ ਥੋੜਾ ਜਿਹਾ ਯਾਰ ਟੱਬਰ ਮਾੜਾ ਜੇ ਸਾਲਾ ਆਈਂ ਹੁੰਦਾ ਕਾਲੇ।
ਹੂੰ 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 ਹੂੰ
ਹੈਂ ਜੋ ਭੈਣ ਦਾ ਬਰਾੜ, ਤੈਨੂੰ ਹੁਣ ਕੀ ਦੱਸੀਏ ਯਾਰ, ਘਰ ਦਾ ਬੰਦਾ ਤੂੰ।
ਬਸ ਮੈਨੂੰ ਤਾਂ ਪਤਾ ਹੈ। ਬਸ ਇੱਕ ਯਾਰ ਉਹ ਗੱਲ
ਹੈਂ
ਹੂੰ।
ਹੈਗੀ,
ਭੈਣ ਦਾ ਯਾਰ 24 ਘੰਟੇ ਕਲੇਸ਼ ਰਹਿੰਦਾ ਸਾਡੇ ਤਾਂ।
24 ਘੰਟੇ ਸਾਲਾ ਕਲੇਸ਼ ਹੁੰਦਾ, ਮਾੜਾ ਹੀ ਆ, ਮਾੜਾ ਹੀ ਆ।
ਭੈਣ ਦਾ ਕੀ ਕਰੂ ਬੰਦਾ, ਬਿਮਾਰ ਹੋਊ ਕੀ ਹੈਂ।
ਜੇ ਚੰਗੀ ਗੱਲ ਨੂੰ ਕਹਦੇ ਮਾੜੀ ਮੰਨਣੀ ਯਾਰ, ਕੋਈ ਵਧੀਆ ਗੱਲ ਤਾਂ ਨਹੀਂ ਹੁੰਦੀ।
ਹਾਂ
ਸਾਡੀ ਵੀ ਸਮਾਂ ਬੇਇੱਜ਼ਤੀ ਆ ਜਾਂਦੀ ਯਾਰ।
ਹੋਰ ਕਿਵੇਂ ਬੋਲਦੀ ਹੈ ਲੇਖ?
ਹੋਰ ਐਂ ਤਾਂ ਨਹੀਂ ਹੈਗਾ ਵੀ ਚੱਲ ਜੇ ਆ ਗਿਆ ਸਿਆਣਾ ਬੰਦਾ ਵੀ ਆਪਾਂ ਕਹਿ ਦਈਏ ਵੀ ਭਾਈ ਬਹਿ ਜਾਓ, ਨਹੀਂ ਬੰਦਾ ਘਰੇ ਆਪਾਂ ਕਿਹੜਾ ਘਰ ਚੱਕ ਕੇ ਲਿਜਾਣਾ ਜੀ।
ਹੈਂ ਹੂੰ ਹੋਰ ਹੂੰ।
ਹੈਂ, ਕੰਮ ਸਾਲਾ ਦਿਨੋਂ ਦਿਨ ਖਰਾਬ।
ਕਾਲੇ ਪਾਣੀ ਮੰਗਾਵਾਂ?
ਬਸ ਪਾਣੀ ਪੀ ਕੇ ਆਏ ਸੀ ਘਰੇ।
ਅੱਛਾ ਪੀ ਕੇ ਚਾਹ ਕੋਈ ਨਹੀਂ, ਚਾਹ ਕਹਿ ਦਾਂਗੇ।
ਹੋਰ?
ਹੋਰ ਫਿਰ ਠੀਕ ਹੈ ਕਾਲੇ?
ਹਾਂ ਵਧੀਆ। ਹੋਰ ਕਾਲੇ ਫਿਰ ਕਿੱਥੇ ਹੁਣ ਕੀ ਕਰਦਾ ਫਿਰ ਕਾਲੇ?
ਵਧੀਆ ਵਧੀਆ। ਬਸ ਇੱਥੇ ਹੀ ਕਰਦੇ ਆ ਚੱਕੀ ਦਾ ਕੰਮ ਜਾ।
ਅੱਛਾ ਵਧੀਆ ਬਾਈ, ਵਧੀਆ
ਅੱਛਾ ਅੱਛਾ,
ਹਾਂ
ਵਧੀਆ।
ਚੱਲ ਵਧੀਆ, ਉਹ ਵੀ
2 ਰੁਪਈਏ
ਹਾਂ
ਸੇਵਾ ਹੀ ਆ।
2 ਰੁਪਈਏ ਬਣ
ਹਾਂ, ਉਹ ਵੀ ਸੇਵੀ ਹੈ।
ਨਾਲੇ 10 ਰੁਪਈਏ ਬਣਦੇ ਨੇ ਟਾਈਮ 'ਤੇ।
ਜਾਂਦੇ ਨੇ ਕੋਈ ਕਬੀਲਦਾਰੀ ਹਨਾ।
ਹੂੰ।
ਹਾਂ, ਨਾ ਨਾ ਲੋਟ ਹੈ ਕੰਮ ਤਾਂ ਦੇਖ
ਹਾਂ ਹਾਂ
ਹਾਂ, ਕੰਮ ਤਾਂ ਸਾਰੇ ਹੀ ਕਰਨੇ
ਬਾਈ, ਕਰਨਾ ਪਊ ਕਰਮ ਆਪਦਾ ਹਨਾ,
ਹਾਂ ਹਾਂ, ਕੰਮ ਤਾਂ ਕਰਨਾ ਹੀ
ਪੈਣਗੇ, ਕੋਈ ਵੀ ਹੈ।
ਫੇਰ ਇਹ ਆਪਣੀ ਹਨਾ।
ਪੈਂਦਾ। ਹੂੰ।
ਹੂੰ।
ਆਪਾਂ ਨੇ ਹੋਰ ਕੀ ਕੰਮ ਕਰਕੇ ਖਾਣ ਨੂੰ ਮਿਲਣਾ।
ਹੋਰ ਜ਼ਿੰਦਗੀ ਦੇ ਵਿੱਚ ਕੀ ਹੈ ਇੱਥੇ ਯਾਰ? ਹੁਣ ਤਾਂ ਇੱਕ ਲਾ ਲਾ ਤੂੰ, ਤੇਰੇ ਨਾਲ ਗਿੱਲ ਸਾਹਿਬ, ਤੂੰ ਤਾਂ ਮੇਰੇ ਨਾਲ ਸਿਆਣਾ ਹੈ, ਜਵਾਕ ਵੀ ਆਖੇ ਨਹੀਂ ਲੱਗਦੇ ਕੰਜਰ, ਪਤਾ ਨਹੀਂ ਕਿਹੋ ਜਿਹਾ ਜ਼ਮਾਨਾ ਆ ਗਿਆ।
ਹਾਂ, ਉਹ ਜਦੋਂ ਮੇਰੀ ਗੱਲ ਸੁਣੋ, ਆਪਦਾ ਟੱਬਰ ਨਹੀਂ ਭੈਣ ਆਖੇ ਲੱਗਦਾ, ਜਵਾਕਾਂ ਨੇ ਤਾਂ ਭੈਣ ਉਹੀ ਜਵਾਕ ਸਿੱਖਦੇ ਨੇ ਬਾਈ, ਉੱਥੋਂ ਹੀ ਜਵਾਕ ਸਿੱਖਦੇ ਨੇ।
ਹਾਂ, ਹੋਰ ਤਾਂ ਲੱਗਣੇ ਨਹੀਂ। ਹਾਂ ਹਾਂ ਹਾਂ, ਜੇ ਜਵਾਕਾਂ ਨੂੰ ਚੰਗੀ ਸਿੱਖਿਆ ਹੋਊਗੀ ਫੇਰ ਹੀ ਮਾੜਾ ਮੋਟਾ ਵਧੂਗਾ ਗਾਹਾਂ ਕੰਮ।
ਹਾਂ, ਫੇਰ ਉਹੀ ਤਾਂ ਹੈਗਾ ਹੁਣ ਚੰਗੀ ਸੀ।
ਜੇ ਹੁਣ ਯਾਰ ਆਪਾਂ ਕਹਿ ਦਈਏ ਹੁਣ ਲਾਣੇਦਾਰਨੀ ਨੂੰ ਤੇਰੀ ਨੂੰ ਮਾੜਾ ਮੋਟਾ, ਸਾਨੂੰ ਵੀ ਪੁੱਠਾ ਬੋਲਦੀ ਆ ਭਾਈ, ਕਹਿਣ ਸੁਣਨਾ ਇਹ ਨਹੀਂ।
ਹੂੰ। ਉਹ ਸੁਣਦੀ ਐ?
ਹਾਂ
ਉਹ ਮਾਂ ਚਾਹ ਬਣਾਉਣ ਦੀ, ਦੋ ਦਾ ਗਲਾਸ ਲੈ ਜਾ ਚੱਕ ਕੇ।
ਆ ਗਈ। ਹਾਂ ਦੱਸ ਕੀ ਕਹਿੰਦਾ ਸੀ?
ਉਹ ਗਲਾਸ ਲੈ ਜਾ ਚੱਕ ਕੇ, ਤਿੰਨ ਕੱਪ ਚਾਹ ਦੇ ਬਣਾ ਦੇ।
ਕਿਉਂ ਮੱਕੀ ਗੁੱਡ ਕੇ ਆਏ ਹੋ?
ਮੈਨੂੰ ਇਹਨਾਂ ਨੂੰ ਬਣਾ ਦੇ, ਮੇਰੇ ਤਾਂ ਰਹਿਣ ਦੇ।
ਇਹ ਕਿਹੜਾ ਕੋਈ ਬਾਹਲੇ ਕੰਮ ਨੇ, ਵਿਹਲੇ ਤੇਰੇ ਕੋਲੇ ਬਹਿ ਜਾਂਦੇ ਨੇ, ਕੰਮ ਨਹੀਂ ਕਾਰ ਨਹੀਂ ਨਾ ਕੋਈ ਨੰਗਾ ਮਲੰਗਾ ਨੂੰ ਘਰੇ ਇਹਨਾਂ ਕੋਈ ਚਾਹ ਨਹੀਂ ਪੁੱਛਦਾ, ਉਰੇ ਆ ਕੇ ਬਹਿ ਜਾਂਦੇ ਤੇਰੇ ਕੋਲੇ।
ਓਏ ਐ ਨਹੀਂ ਬੋਲਦੇ ਹੁੰਦੇ।
ਤੂੰ ਹੈ ਵਿਹਲਾ, ਤੂੰ ਹੈ ਵਿਹਲੜਾ। ਮੈਨੂੰ 100 ਕੰਮ ਨੇ, ਮੈਂ ਇੰਸਟਾ ਸਟੋਰੀ ਪਾਉਣੀ ਸੀ ਹਜੇ, ਫੇਸਬੁੱਕ ਨਹੀਂ ਚੱਕ ਕੇ ਅੜ ਕੇ WhatsApp status ਨਹੀਂ ਲਾਇਆ ਮੈਂ।
ਉਹ
ਹੋਰ ਉਹਦਾ ਇਹੀ ਕੰਮ ਆ ਕੇ ਵਿਹਲੇ ਦੋ ਬਿਠਾ ਲੈਣਾ, ਆਪਦਾ ਕੰਮ ਕਰਦਾ ਨੀ, ਡੱਕਾ ਤੋੜਦਾ ਨਹੀਂ, ਮੰਜੇ ਪਿਆ ਤੂੰ ਨਾਲ ਵਿਹਲੇ ਨੇ ਤੇਰੇ ਆ ਕੇ ਤੇ ਬਿਠਾ ਲੈਣਾ, ਚਾਹ ਦੇ ਦੇ ਕਿਤੇ, ਪਾਣੀ ਦੇ ਦੇ ਕਿਤੇ, ਰੋਟੀ ਦੇ ਦੇ।
ਆ ਤੇਰੇ ਮਾਰ ਲੈ।
ਮੈਂ ਵਿਹਲੀ ਆ ਭਲਾ ਘਰ ਦੇ ਕੰਮ ਨਿਬੇੜ ਕੇ ਹਟੀਆਂ। ਮੈਂ ਚਾਵਰ ਚਾਵਰ ਕੀ ਨਹੀਂ ਬੋਲੀ ਦਾ, ਕੰਮ ਨਹੀਂ ਕਾਰ ਨਹੀਂ।
ਚੱਲ ਇੰਨਾ ਚਾਵਰ ਚਾਵਰ ਨਹੀਂ ਬੋਲੀਦਾ।
ਮੈਂ ਸੋਸ਼ਲ ਮੀਡੀਆ ਵੀ ਦੇਖਣਾ ਮਾੜਾ ਮੋਟਾ, 2 ਮਿੰਟ ਮੈਨੂੰ ਸਟੋਰੀ ਪਾਉਣੀ ਆ, ਰੀਲ ਪਾਉਣੀ ਆ, ਮੈਂ ਰੀਲ ਨਹੀਂ ਪਾਈ
ਚੱਲ ਭਾਈ ਗਿੱਲ, ਤੂੰ ਚੁੱਪ ਕਰ ਜਾ, ਕੋਈ ਨਹੀਂ।
ਕੋਈ ਨਾ, ਵਗ ਜਾ ਚੰਗਾ, ਅਸੀਂ ਆਪ ਕਰ ਲਾਂਗੇ, ਵਗ ਜਾ।
ਪੇਜ ਤੇ। ਕਰ ਲਵਾਂਗੇ ਨੇਕੜੂ ਕਾਹਨੂੰ ਕਰਨ, ਮੇਰਾ ਲਹੂ ਪੀਣਾ ਤੁਸੀਂ ਤਾਂ। ਮੈਂ ਰੀਲ ਚੱਕ ਲਈ ਆਪ ਦੇ ਟੁੱਟੇ ਨਹੀਂ ਹੈਗੇ, ਮੈਂ ਰੀਲ ਬਣਾਉਣੀ ਸੀ, ਵਿੱਚ ਹੀ ਆ ਕੇ ਪੰਗਾ ਛੇੜ ਦਿੰਦੇ ਨੇ।
ਆ ਲੈ ਜਾ ਭਾਂਡੇ, ਲੈ ਜਾ ਭਾਂਡੇ ਲੈ, ਚਾਹ ਬਣਾ ਦੇ ਦੋ ਕੱਪ।
ਮੈਂ ਇੱਥੇ ਨਹੀਂ ਬਣਦੀ, ਬਣਿਆ ਚਾਹ ਭਾਲਦਾ ਨੇਕੜੂ, ਆਪੇ ਬਣਾ ਲਓ।
ਬੜਾ ਭੈਣ ਦਾ ਯਾਰ ਔਖਾ ਹੋਇਆ ਕੰਮ ਯਾਰ, ਹੈਂ ਬੜਾ
ਬਸ ਚੱਲ ਤੂੰ ਚਾਹ, ਅਸੀਂ ਸਾਰ ਲਾਂਗੇ ਕੋਈ।
ਪੀ ਲੈ ਕਾਫੀ
ਹੋਰ ਉਹੀ ਗੱਲ ਆ ਗਈ।
ਐਂ ਦਾ ਯਾਰ, ਇੱਕ ਬੰਦਾ ਮਨ ਦੁਖੀ ਜਾਂਦਾ।
ਉਹ ਜੇ ਘਰ ਦੇ ਵਿੱਚ ਕੋਈ ਸਿਆਣੀ ਹੁੰਦੀ ਫਿਰ ਇੱਥੇ ਤੁੱਕ ਗਿੱਲ ਗੱਲਾਂ ਹੁੰਦੀ ਨਹੀਂ ਤੀਆਂ ਭਾਈ।
ਹੂੰ।
ਜਿਉਂ ਉਮਰ ਵੱਡੀ ਹੋਊਗੀ ਬਸ ਜਿਉਂ ਤੈਨੂੰ ਹੁਣ ਬਸ ਇਹ ਦੁੱਖ ਹੀ ਹੋ ਗਿਆ।
ਕੋਈ ਸਿਆਪਾ ਹੋ ਗਿਆ ਭੈਣ ਦਾ ਯਾਰ।
ਹੋਰ ਇਹਦਾ ਬਾਲਾ ਪੰਗਾ ਹੋ ਗਿਆ।
ਹੂੰ। ਹੋਰ ਭੈਣ ਦਾ ਯਾਰ
ਅੱਜ ਤਾਂ ਤੁਸੀਂ ਸੰਭਰਿਆ ਵੀ ਨਹੀਂ, ਬੇੜਾ ਵੀ ਨਹੀਂ ਸੰਭਰਿਆ।
ਬਾਈ ਸ਼ੰਬਰ ਹੈ ਕਿਹਦਾ ਭੈਣ ਦਾ ਇੰਸਟਾ ਨਹੀਂ ਲੋਟ ਆਉਂਦੀ। ਇਹ ਤਾਂ ਆਹ ਪਤਾ ਨਹੀਂ ਕੀ ਆ, ਫੋਨ ਜੇ ਚ ਸਾਰਾ ਦਿਨ ਇੰਸਟਾ, ਪਤਾ ਨਹੀਂ ਕੀ ਬੋ ਆਏ ਮਰੀ ਜਾਂਦੀਆਂ ਉਂਗਲਾਂ ਭੈਣ ਦਾ ਯਾਰ ਦਾ।
ਉਹ ਇੰਸਟਾਗ੍ਰਾਮ ਚੱਲਦਾ ਹੈ। ਅੱਛਾ ਅੱਛਾ ਅੱਛਾ।
ਉੱਥੋਂ ਸਿੱਖ ਸਿੱਖ ਗਿਆ ਕੱਪੜੇ ਪਾਉਂਦੀਆਂ ਨੇ ਤੜਕੀ ਭੈਣ ਦਾ, ਇਹਦਾ ਮਤਲਬ 200-300 ਦਾ ਖਰਚ ਤਾਂ ਰੋਜ਼ ਦਾ ਹੈ।
ਇਹ ਤਾਂ ਯਾਰ ਸਾਡੀ ਵੀ ਸਮਾਂ ਬੇਇੱਜ਼ਤੀ ਹੈ, ਆਹ ਕੱਪੜਿਆਂ ਜਿਹਾਂ ਨੇ ਤਾਂ ਆਪਣੀ ਇੱਜ਼ਤ ਹੀ ਗਾਲਤੀ ਹੈ।
ਪਤਾ ਨਹੀਂ ਕੀ ਕੀ ਇਹ ਭੈਣ ਆ, ਪਤਾ ਨਹੀਂ ਕੀ ਹੈ ਬਰਾੜ ਕੀ ਨਾ ਆਨਲਾਈਨ ਬੌਨਲਾਈਨ ਭੈਣ ਦਾ ਇਹਨੇ ਸੰਗ ਸਿਆਪਾ ਜਿਹੜਾ।
ਉਹ ਬਸ ਇਹ ਤਾਂ ਐਂ ਚੱਲੀ ਜਾਂਦਾ, ਕੋਈ ਕੱਪੜੇ ਨੂੰ ਇੱਧਰ ਫੋਨ ਕਰਤਾ, ਕਿਸੇ ਨੂੰ ਇੱਧਰ ਕਰਤਾ, ਬਹੁਤ ਪੰਗੇ ਨੇ।
ਹੋਰ ਭੈਣ ਦਾ
ਅੱਗੇ ਅਨਪੜ੍ਹ ਜੇ ਹੁੰਦੇ ਤੇ।
ਆ ਸੁਣਦਾ ਗੱਲ? ਉਹ ਚੱਲ ਸੁਣਾਓ ਚੱਲੀਏ, ਮੈਂ ਉਹ ਸਮਾਨ ਫੜ ਕੇ ਲਿਆਉਣਾ, ਕੱਲ੍ਹ ਨੂੰ ਰੀਲ ਬਣਾਉਣੀ ਨਵੀਂ।
ਹਾਂ
ਤੂੰ ਆ ਬੈਠਾ ਵਿਹਲਾ, ਇਹਨਾਂ ਨਾਲ ਇਹਨਾਂ ਨੂੰ ਕੰਮ ਨਹੀਂ ਨਾ ਤੈਨੂੰ ਆ ਕੋਈ। ਚੱਲ ਖੜਾ ਹੋ ਜਾ।
ਸੁਣ ਲੈ ਬਰਾੜਾ।
ਇਹ ਤਾਂ ਐਂ ਬਸ ਬੋਲਣਾ।
ਨਾ ਬਈ ਇਹ ਨਹੀਂ ਪੈਂਡਾ ਛੱਡਦੀਆਂ ਬਰਾੜ, ਤੂੰ
ਬਸ ਠੀਕ ਆ,
ਪੈਂਡਾ ਕੀ ਛੱਡਦੀਆਂ
ਕਰ ਲੈ ਤੂੰ ਆਰਾਮ ਚੰਗਾ।
ਚੰਗਾ ਜੀ।
ਹਾਂ
ਆਰਾਮ ਨੂੰ, ਮੱਖੀ ਉੱਡ ਗਿਆ। ਚੱਲ ਚੱਲ ਖੜਾ ਹੋ।
ਬਹਿ ਜਾ, ਆਰਾਮ ਕਰ ਲੈ, ਪੈ ਜੀ ਆਪਦਾ ਤੇ ਪਾਣੀ ਪੂਣੀ ਪੀ ਲਈ ਉਧਰੋਂ।
ਪਏ ਜੀ, ਆ ਜਾ ਆ ਜਾ, ਭਾਈ ਖੜੇ ਨੇ ਤਾਂ ਤੂੰ ਭੱਜਿਆ। ਚੱਲ ਮੈਂ ਵੀ ਕੱਲ ਤੇਰੀ ਰੀਲ ਵੀ ਤਿਆਰ ਕਰਨੀ ਹੈ ਹਜੇ ਉਹਦੀ।
ਹਟ ਜਾ ਹੁਣ, ਮਾੜਾ ਜਿਹਾ ਹੱਥ ਫੜ ਲੈ, ਗੋਡਾ ਦੁਖਦਾ ਦੀ ਮੇਰਾ।
ਗੋਡਾ ਉਹ ਕੰਮ ਤਾਂ ਕਰਦਾ ਨਹੀਂ, ਗੋਡੀ ਤੋਂ ਤੇਰੇ ਵਿਹਲੇ ਦੇ। ਆ ਜਾ, ਘੱਟ ਭਕਾਈ ਮਾਰ ਕੇ ਬੈਠਾ ਰਿਹਾ, ਤੇਰੇ ਗੋਡੇ ਦੁਖਦੇ ਨੇ।
ਉਹ ਭੈਣ ਦਾ ਕੁਲਚੇ ਜੇ ਖਵਾ ਤੇ ਕੰਜਰ ਕੰਜ ਦਾ ਹੁਣ ਤੇਜ਼ਾਬ ਜਾ ਬਣਿਆ ਪਿਆ।
ਤੇ ਆ ਬਣ ਗਿਆ ਤੇਰਾ।
ਹੋਰ
ਜਾ ਪਸ਼ੂ ਦੇਖ ਲਿਆ ਤੇ ਪਹਿਲਾਂ ਕੀ ਬਹਿਣਾ ਉਹਨਾਂ ਕੋਲੇ ਤਾਂ ਵਿਹਲੇ ਹੈਗੇ ਨੇ। ਮੈਂ ਦੇਖਿਆ ਖੁੱਲ ਗਈ ਨਾ ਹੋਵੇ ਕੋਈ।
ਜਾ ਆਉਣਾ ਮੈਂ, ਜਾ ਆਉਣਾ।
ਜਾ ਕੇ ਆ। ਲੈ ਭਾਈ ਬਰਾੜ, ਭਾਈ ਕਾਲੇ, ਗੱਲ ਸੁਣ ਲਓ ਮੇਰੀ। ਤੁਸੀਂ ਤਾਂ ਵਿਹਲੇ ਹੈਗੇ ਹੋ, ਦੇਖ ਤੁਹਾਡੇ ਨਾਲ ਵਿਹਲਾ ਉਹ ਹੋ ਰਿਹਾ। ਕੋਈ ਕੰਮਕਾਰ ਕਰ ਲਿਆ, ਉਹ ਚਾਹ ਪਾਣੀ ਪੀਂਦਾ ਕਿਤੇ ਹੋਇਆ ਤੇ ਤੀਜੇ ਕੋਲ ਬਹਿ ਜਾਣਾ ਘੰਟਾ ਘੰਟਾ ਹਿਲਦੇ ਨਹੀਂ ਹੈਗੇ।
ਚਲੋ ਜੀ, ਚੱਲ ਵੀ ਕਾਲੇ ਆਪਾਂ ਚੱਲ ਚੱਲੀਏ।
ਘਰੇ ਕੰਮ ਕਰ ਲਿਆ ਕਰੋ ਆਪਦਾ ਕੋਈ, ਨਾਲੇ ਇਹਨੂੰ ਕੰਮ ਕਰਨਾ ਕਰਨ ਦੋ, ਡੱਕਾ ਤੋੜਦਾ ਨਹੀਂਗਾ ਇਹ, ਕੰਮ ਕਰ ਲਿਆ ਕਰੋ ਆਪਦਾ।
ਚਲੋ ਭਾਈ, ਚਲੋ ਭਾਈ,
ਉਹ ਕਿਵੇਂ ਬਰਾੜਾ ਚੱਲੇ ਕਿਉਂ?
ਹੋਰ ਚੱਲੇ ਜੀ। ਉਹ ਬਸ,
ਉਹ ਆ ਯਾਰ ਰੋਟੀ ਰਾਟੀ ਖਾਣੇ, ਦੁਪਹਿਰਾ ਹੋਇਆ ਪਿਆ ਯਾਰ।
ਉਹ ਬਸ ਜੀ ਬਸ, ਧੰਨਵਾਦ ਤੁਹਾਡਾ।
ਕਿਉਂ ਕੀ ਹੋ ਗਿਆ?
ਬਸ ਚਾਹ ਸਾਨੂੰ ਚਾਹ ਵਧੀਆ ਪਿਆਤੀ ਪਹਿਲਾਂ।
ਅੱਛਾ ਉਹ ਕੋਈ ਨਹੀਂ, ਉਹ ਤੈਨੂੰ ਪਤਾ ਹੀ ਆ ਪਰ ਯਾਰ ਥੋੜਾ ਜਿਹਾ ਹਨਾ, ਉਹ ਘਰ ਦੀ ਲਾਲ ਮਾੜੀ ਹੁੰਦੀ ਆ ਸਾਰੀ।
ਹੋਰ ਅਸੀਂ ਤਾਂ ਉਹ ਯਾਰ ਹੁਣ ਕੀ ਕਹੀਏ। ਬਸ ਕੋਈ ਨਹੀਂ, ਕੋਈ ਨਹੀਂ।
ਆ ਜਾ, ਕੁਝ ਨਹੀਂ ਹੁੰਦਾ ਬਾਈ, ਆ ਜਾ, ਗੁੱਸਾ ਨਹੀਂ ਕਰੀਦਾ।
ਉਹ ਯਾਰ ਗੁੱਸਾ ਕਾਹਦਾ।
ਉਹ ਬਾਜਾਂ ਨੇ ਕਰਨਾ ਕੰਮ, ਇਹਨੂੰ ਘਰੇ ਕੰਮ ਆ ਕਹਿੰਦੇ ਇਹ।
ਉਹ ਕੋਈ ਨਹੀਂ, ਕਰ ਲੈਣਾ ਇਹ ਕੰਮ। ਭੈਣ ਦਾ ਬੋਲੀ ਨਹੀਂ ਹੁੰਦੀ ਆ ਯਾਰ ਮਿੱਤਰ।
ਚੰਗਾ ਫਿਰ ਅਸੀਂ ਤਾਂ ਚੱਲਦੇ ਹਾਂ ਫਿਰ।
ਚੱਲੇ ਬਰਾੜਾ, ਚੱਲ ਚੰਗਾ ਬਾਈ ਯਾਰ, ਫਿਰ ਮਾਰ ਲਿਓ ਗੇੜਾ, ਮਾਰ ਲਿਓ ਗੇੜਾ।
ਹੋਰ ਚੰਗਾ ਜੀ, ਕੋਈ ਨਹੀਂ ਮਾਰਾਂਗੇ ਗੇੜਾ। ਚੰਗਾ ਜੀ।
ਭੈਣ ਦਾ ਯਾਰ ਦਾ ਕੀ ਕਰੂੰਗਾ ਬੰਦਾ ਹਨਾ, ਯਾਰ ਮਿੱਤਰ ਮਸਾਂ ਆਉਂਦੇ ਨੇ, ਬੇਇੱਜ਼ਤੀ ਕਰਾ ਕੇ ਧਰਤੀ ਉਹ ਭੈਣ ਦਾ ਵਿਚਾਰਿਆਂ ਦੀ, ਉਹਨਾਂ ਦੀ ਚਾਹ ਨਾ ਪਾਣੀ ਉਹਨਾਂ ਨੂੰ।
ਲੈ ਪਾਣੀ ਪੀ ਲੈ, ਥੱਕ ਗਿਆ ਸਲਾਮੋਂ ਆ ਕੇ ਜ਼ੋਰ ਲੱਗ ਗਿਆ।
ਪੀ ਲਿਆ ਪਾਣੀ ਤਾਂ ਮੈਂ ਤਾਂ ਪਿਆ ਤਾਂ ਪਾਣੀ ਤਾਂ ਪਹਿਲਾਂ ਦਾ ਉਹਨਾਂ ਨੂੰ ਪਿਆ ਤਾ।
ਪੀ ਲੈ ਪੀ ਲੈ ਪੀ ਲੈ। ਉਹਨਾਂ ਕੋਲੇ ਕੰਮ ਹੀ ਇਹ ਹੈ, ਰੋਜ਼ ਆ ਕੇ ਬਹਿ ਜਾਂਦੇ ਨੇ। ਘਰੇ ਕੰਮ ਨਹੀਂ ਕਰ ਸਕਦੇ ਕੋਈ ਉਹ, ਨਾ ਤੈਨੂੰ ਕੰਮ ਕਰਨ ਦੇਣਾ। ਪੀ ਲੈ ਆਪਣੀ ਪੱਲੀ ਟਾਇਟ ਚੱਲ ਉਧਰੋਂ, ਮੈਂ ਹੀ ਬਹਿ ਥੱਕ ਗਈ।
ਉਹ ਭੈਣ ਦੇ ਖਸਮਾਂ ਦੀ, ਇਹ ਬੰਦਾ ਮਸਾਂ ਆਉਂਦਾ, ਯਾਰ ਮਿੱਤਰ ਮਸਾਂ ਆਉਂਦੇ ਨੇ।
ਯਾਰ ਮਿੱਤਰ ਰੋਜ਼ ਥੋੜੀ ਆਉਂਦੇ ਨੇ, ਕੰਮਕਾਰ ਹੁੰਦਾ ਕਿਤੇ ਦਾ ਬੰਦਾ ਰੋਜ਼ ਆ ਕੇ ਬਹਿ ਜਾਂਦਾ ਤੇਰੇ ਕੋਲੇ, ਨਾ ਤੂੰ ਕੰਮ ਕਰੇ ਉਹਨਾਂ ਨਾਲ ਰੱਖ ਕੇ ਕੋਈ 10 ਮਿੰਟ ਬਹਿ ਜਾ, 2 ਘੰਟੇ ਕੁ ਬੈਠਿਆਂ ਨੂੰ।
ਉਹ ਕੰਮ ਨੂੰ ਕੀ ਭੈਣ ਚੋਦ ਗਰਮੀ 'ਚ ਕੀ ਕੰਮ ਕਰਦੀ ਏ?
ਲੈ ਕਿਸੇ ਨੂੰ ਬਾਹਲਾ ਨਾ ਫਾਲਤੂ ਬਿਠਾਇਆ ਕਰ, ਕੋਈ 5-4 ਮਿੰਟ ਹੁੰਦਾ ਕੰਮ ਕਰ ਲਿਆ ਕਰਨਾ, ਮੈਨੂੰ ਕਰ ਲਿਆ ਕਰਨ ਦੇ। ਮੈਂ ਰੀਲਾਂ ਰੂਲਾਂ ਬਣਾਉਣੀਆਂ ਹੁੰਦੀਆਂ ਨੇ, ਉਹਨਾਂ ਟਾਈਮ ਵੇਸਟ ਕਰਿਆ ਕਰ।
ਉਹ ਭੈਣ ਚੋਦ ਦਾ ਜਲੂਸ ਕੱਢ ਰੱਖਿਆ ਹਰੇਕ ਹੀ ਭੈਣ ਦਾ ਪਿੰਡ 'ਚ ਕਹਿੰਦਾ ਗਾ ਯਾਰ ਇਹਨਾਂ ਦੀ ਬਹੂ ਨੇ ਜਲੂਸ ਕੱਢਿਆ ਪਿਆ ਭੈਣ ਦੇ।
ਜਦੋਂ ਕੀ ਕੱਢਿਆ ਘਰ ਮੇਰੇ ਨਾਲ ਹੀ ਚੱਲਦਾ, ਤੂੰ ਤਾਂ ਕੁਛ ਕਰਦਾ ਨਹੀਂ, ਵਿਹਲਾ ਬਿਮਾਰ ਪਿਆ ਮੰਜੇ ਤੇ।
ਰੀਲਾਂ ਰੀਲਾਂ, ਹਾਂ ਇਹਦਾ ਚੱਲਦਾ ਘਰ ਭੈਣ ਦੀ ਗਾਂ ਤੇ।
ਚੰਗਾ ਫਾਲਤੂ ਨਾ ਬਿਠਾਇਆ ਕਰ।
ਚੱਲ ਮੈਂ ਜਾਨਾ ਯਾਰ ਘਰੋਂ, ਭੈਣ ਤੇਰਾ ਵੀ ਸੌਦਾ ਤੇਰਾ ਖੜ ਕੇ। ਇਹ ਨਹੀਂ ਲੋਟ ਆਉਂਦਾ ਬਾਈ ਤੇਰਾ ਕੰਜਰਖਾਨਾ, ਤੇਰਾ ਭੈਣ ਦਾ ਰੋਜ਼ ਦੀ ਕੰਮ ਇਹ ਹੋ ਗਿਆ, ਤੇਰਾ ਤਾਂ ਇਹੀ ਕੰਜਰਖਾਨਾ ਹੋ ਗਿਆ ਰੋਜ਼ ਦਾ ਯਾਰ, ਰੋਜ਼ ਦਾ ਥੋੜੀ ਹੁੰਦਾ ਇਹ ਸਿਆਪਾ।